ਪਾਮ ਗਾਰਡਨ ਦੇ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਦੋ ਤਿੰਨ ਮੋਟਰਸਾਈਕਲ ਸਵਾਰ ਬੰਦਿਆਂ ਨੇ ਜਿਹੜਾ ਸੀਗਾ ਪਹਿਲਾਂ ਰੋਕਿਆ ਫਿਰ ਉਹਨਾਂ ਤੋਂ ਜਿਹੜਾ ਸੀਗਾ ਪੈਸਾ ਕੋਲਿਆ ਸੀ ਔਰ ਇਹ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਔਰ ਇਹ ਇਹ ਨੂੰ ਅਸੀਂ ਜਿਹੜਾ ਸੀਗਾ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ 34 ਜਿਹੜੀ ਸੀਗੀ 379 ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕੀਤੀ ਕਿਉਂਕਿ ਇਹ ਜਿਹੜੀ ਕ੍ਰਾਈਮ ਸੀਗਾ ਇੱਕ ਬਜ਼ੁਰਗ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਕ੍ਰਾਈਮ ਕਰਦਾ ਧੰਗ ਸੀਗਾ ਬਹੁਤ ਹੀ ਮਤਲਬ ਕਿ ਗਲਤ ਸੀਗਾ ਪਾਮ ਗਾਰਡਨ ਦੇ ਲਾਗੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਦੋ ਤਿੰਨ ਮੋਟਰਸਾਈਕਲ ਸਵਾਰ ਬੰਦਿਆਂ ਨੇ ਜਿਹੜਾ ਸੀਗਾ ਪਹਿਲਾਂ ਰੋਕਿਆ ਫਿਰ ਉਹਨਾਂ ਤੋਂ ਜਿਹੜਾ ਸੀਗਾ ਪੈਸਾ ਖੋਲਿਆ ਸੀ ਔਰ ਇਹ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਔਰ ਇਹ ਇਹ ਨੂੰ ਅਸੀਂ ਜਿਹੜਾ ਸੀਗਾ ਇਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ 34 ਜਿਹੜੀ ਸੀਗੀ 379 ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਉਹਦੇ ਵਿੱਚ ਸਾਡੇ ਏਸੀਪੀ ਨੌਰਥ ਵਰਿੰਦਰ ਖੋਸਾ ਨਾਲ ਇਹਨਾਂ ਦੇ ਐਸ ਐਚ ਓ ਸਰਦਰ ਤੇ ਬਾਕੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਕਿਉਂਕਿ ਇਹ ਜਿਹੜੀ ਕ੍ਰਾਈਮ ਸੀਗਾ ਇੱਕ ਬਜ਼ੁਰਗ ਦੇ ਨਾਲ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਕ੍ਰਾਈਮ ਕਰਦਾ ਧੰ ਸੀਗਾ ਬਹੁਤ ਹੀ ਮਤਲਬ ਕਿ ਗਲਤ ਸੀਗਾ ਕਿ ਇੱਕ ਬਜ਼ੁਰਗ ਵਿਅਕਤੀ ਨੂੰ ਜਿਹੜਾ ਸੀਗਾ ਸਕੂਟੀ ਤੇ ਜਾ ਰਹੇ ਸੀਗੇ ਉਹਨਾਂ ਨੂੰ ਰੋਕ ਕੇ ਉਹਨਾਂ ਨਾਲ ਜਿਹੜੀ ਮੈਨ ਹੈਂਡਲਿੰਗ ਕੀਤੀ ਗਈ ਸੀ ਉਸ ਤੋਂ ਬਾਅਦ ਉਹਨਾਂ ਤੋਂ ਜਿਹੜਾ ਸੀਗਾ ਇਹ ਖੋਇਆ ਗਿਆ ਸੀਗਾ ਇਸ ਚੀਜ਼ ਨੂੰ ਜਿਹੜੀ ਹੈਗੀ ਹੈ ਸੀਰੀਅਸਨੈਸ ਸੀਰੀਅਸਲੀ ਲੈਂਦੇ ਹੋਏ ਕਮਿਸ਼ਨਰ ਸਾਹਿਬ ਸਾਡੇ ਇੱਕ ਮਾਰੀਓ ਕਮਿਸ਼ਨਰ ਸੀ ਅਮਰਸਨ ਜੀ ਨੇ ਸਪੈਸ਼ਲ ਟੀਮ ਬਣਾ ਕੇ ਉਹਨਾਂ ਦੀ ਜਿਹੜੀ ਸੀਗੀ ਡਿਊਟੀ ਲਈ ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਅਮਰਪਾਲ ਸਿੰਘ ਜਿਹੜਾ ਹੈਗਾ ਮੱਝੂਪੁਰੇ ਦਾ ਥਾਣਾ ਚਡੇਰ ਦਾ ਤੇ ਯਾਦਵਿੰਦਰ ਸਿੰਘ ਚੇਤਲਪੁਰੇ ਪਿੰਡ ਦਾ ਜਿਹੜਾ ਹੈਗਾ ਇਹ ਵਿਅਕਤੀ ਗ੍ਰਿਫਤਾਰ ਕੀਤੇ ਔਰ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਖਡਾਉਣਾ ਪਿਸਤੌਲ ਇੱਕ ਮੋਟਰਸਾਈਕਲ ਬਰਟੀਨਾ ਤੇ ਜਿਹੜੀ ਖੋਹ ਵਾਲੀ ਰਕਮ ਸੀਗੀ ਉਹ ਬਰਾਮਦ ਕੀਤੀ ਗਈ ਔਰ ਇਹ ਇਹ ਬੰਦਿਆਂ ਦੇ ਆਲਰੇਡੀ ਪਹਿਲਾਂ ਜਿਹੜੇ ਹੈਗੇ ਆ ਤਿੰਨ ਮੁਕਦਮੇ ਇਹਨਾਂ ਦੇ ਉੱਤੇ ਜਿਹੜੇ ਐਨਡੀਟੇ ਦਰਜ ਹੈਗੇ ਨੇ ਜੀ ਇਸ ਤੋਂ ਇਲਾਵਾ ਇੱਕ ਅਗਲੇ ਕੇਸ ਦੀ ਜਿਹੜੀ ਹੈਗੀ ਹੈ 33 ਨੰਬਰ ਐਫ ਆਈ ਆਰ ਸਰਤਾਜ ਪੈਲਸ ਦੇ ਲਾਗੇ ਖੋਹ ਹੋਈ ਸੀਗੀ ਇੱਕ ਬਜ਼ੁਰਗ ਦੇ ਕੋਲ ਉਹ ਵੀ ਜਿਹੜੀ ਸੀਗੀ ਇਹੀ ਜਿਹੜਾ ਅੰਮਿਤਪਾਲ ਜਿਹੜਾ ਬੰਦਾ ਸੀਗਾ ਇਹਨੇ ਹੀ ਕੀਤੀ ਸੀਗੀ ਔਰ ਉਹ ਵੀ ਜਿਹੜੀ ਹੈਗੀ ਸਾਡੀ ਹੈ ਕਿ ਟ੍ਰੇਸ ਹੋ ਇਹਨਾਂ ਦੇ ਗਰੋਹ ਚ ਹੋ ਰਹੀ ਜੀ ਨੰਬਰ ਦਾ ਦੋ ਹੀ ਜਿਹੜੇ ਨੇ ਇਹ ਇੱਕ ਤੋਂ ਇੱਕੀ ਹੋ ਰਿਹਾਗਾ ਜਸਕਰਨ ਸਿੰਘ ਹੈਗਾ ਤੇ ਦੋ ਜਿਹੜੇ ਹੈਗੇ ਆ ਇਹ ਬੰਦੇ ਜਿਹੜੇ ਆ ਫੜੇ ਫੜ ਲਗੇ ਅਮਰਪਾਲ ਤੇ ਯਾਦ ਆਉਂਦਾ ਸੀ ਨਾ ਹੁਣ ਤਾਂ ਕਿੰਨੇ ਕਿ ਲੋਕਾਂ ਨੂੰ ਲੁੱਟ ਖੋਹ ਲੱਗਦੇ ਨੇ ਦੇਖੋ ਤਿੰਨ ਤੇ ਦੋ ਦੋ ਔਲਾਵਾ ਤਿੰਨ ਤਾਂ ਆਲਰੇਡੀ ਇਹਨਾਂ ਤੇ ਪਹਿਲਾ ਮੁਕਦਮੇ ਦਰਜ ਹੈਗੇ ਨੇ ਸੋ ਇਹਨਾਂ ਦੇ ਹੈਪਚੁਅਲ ਇਹ ਹੈਗੇ ਨੇ ਜੀ ਕ੍ਰਿਮੀਨਲ ਜਿਹੜੇ ਹੈਗੇ ਨੇ ਹਾਂਜੀ ਹਾਂਜੀ ਖੰਨਾ ਪੇਪਰ ਮੇਰੇ ਲੱਗੇ ਸੀ ਆ ਜੀ ਖੰਨਾ ਪੇਪਰ ਮਿਲ ਲਾਗੇ ਕਾਫੀ ਵੀਡੀਓ ਵਾਇਰਲ ਹੋਈ ਸੀ ਅਖਬਾਰ ਚ ਵੀ ਕਾਫੀ ਲੱਗੇ ਇਹ ਬਜ਼ੁਰਗ ਆਦਮੀ ਜਾ ਰਹੇ ਸੀ ਕਿ ਜਿਹੜੇ ਜਿਹਨਾਂ ਦੀ ਐਕਟਿਵਾਰ ਹੋ ਕੇ ਕੀਤੀ ਗਈ ਨਹੀਂ ਡਰੱਗ ਐਗਨਸਟ ਨਹੀਂ ਹੈਗੇ ਪਰ ਇਹਨਾਂ ਦੇ ਖੋ ਲੁੱਟਾਂ ਖ ਇਹਨਾਂ ਦੀ ਇਹਨਾਂ ਦੀ ਜਿਹੜੀ ਹੈਗੀ ਐ ਅਪਰੋਕਸੀਮੇਟਲੀ 20 ਤੋਂ 25 ਸਾਲ ਦੀ ਹਾਂਜੀ ਰਿਮਾਂਡ ਲੈ ਕੇ ਪੁੱਛੀਏ ਚੀਜ਼ ਦੀ ਕੰਮ ਕੀ ਕਰ ਰਹੇ ਨੇ ਵਿਲੇ ਹੀ ਹੈਗੇ ਨੇ ਜੀ ਇਹ ਵੀ ਪਿੰਡ ਦੇ ਵਿੱਚ ਵਿਲੇ ਹੀ ਹੈਗੇ ਨੇ ਆਪਣੇ ਖੇਤੀਬਾੜੀ ਦਾ ਕੰਮ ਕਰ ਰਹੇ ਨੇ ਮਾੜਾ ਮੋਟਾ ਜਿਹੜਾ ਹੈਗਾ ਦਿਹਾੜੀ ਦਾ ਕੰਮ ਬਾਕੀ ਉਹ ਗੈਂਗ ਦੇ ਦੋ ਮੈਂਬਰ ਨਸ਼ਾ ਨਹੀਂ ਕਰਦੇ ਹਜੇ ਤੱਕ ਨਹੀਂ ਆਏ ਬਾਕੀ ਇਹਨਾਂ ਦਾ ਪਤਾ ਕਰਕੇ ਕਰ ਲਾਂਗੇ ਕਿ 1 ਸੁਪਰਟੀ ਰਿਕਵਰੀ ਦੇ ਰਹੀ ਹੈ ਸਮਝ ਨਜ਼ਰ ਆ